ਕੱਲ ਮੇਰੀ ਪ੍ਰੈਸ ਕਾਨਫਰੰਸ ਸੁਣਿਓ ਉਸ ਪ੍ਰੈਸ ਕਾਨਫਰੰਸ ਮੈਂ ਨਾ ਦੇ ਪੋਤੜੇ ਨਾ ਖੋਲੇ ਤੇ ਨਾ ਨਵਜੋਤ ਸਿੰਘ ਸਿੱਧੂ ਨੇ ਰੱਖਿਓ ਮੇਰਾ ਤੁਹਾਨੂੰ ਅੱਜ ਦੱਸਣਾ ਮੈਂ ਦੱਸੂ ਕਿ ਕਿੱਦਾਂ ਲੋਕਾਂ ਦੀ ਸਰਕਾਰ ਨੂੰ ਸਿਰਫ ਇੱਕ ਪਰਿਵਾਰ ਦੀ ਸਰਕਾਰ ਬਣਾ ਲਿਆ ਅਕਾਲੀ ਦਲ ਦੀ ਸਿਆਸੀ ਸਲਤਨਤ ਚ ਤਮਾਕਾ ਕਰਨ ਤੋਂ ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਨੇ ਬੀਤੇ ਦਿਨੀ ਇੱਕ ਟ੍ਰੇਲਰ ਅੰਮ੍ਰਿਤਸਰ ਚ ਦਿਖਾ ਦਿੱਤਾ ਸੀ ਕਰਦਾ ਭੇਦੀ ਲੰਕਾ ਢਾਇਕ ਹਵਤ ਨੂੰ ਸੱਚ ਕਰਨ ਦੇ ਰਾਹਾਂ ਤੇ ਚੱਲ ਰਹੇ ਸਿੱਧੂ ਨੇ ਕਾਂਗਰਸ ਪਾਰਟੀ ਚ ਸ਼ਾਮਲ ਹੋਣ ਤੋਂ ਬਾਅਦ ਅਕਾਲੀ ਦਲ ਤੇ ਸਭ ਤੋਂ ਵੱਡਾ ਹਮਲਾ ਬੋਲਿਆ ਹੈ ਚੰਡੀਗੜ੍ਹ ਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੱਸਿਆ ਕਿ ਕਿਵੇਂ ਪੰਜਾਬ ਸਰਕਾਰ ਨੇ ਸੂਬੇ ਚ ਲੁੱਟ ਕੀਤੀ ਇੱਕ ਵਾਰ ਤੁਸੀਂ ਖੁਦ ਹੀ ਸੁਣ ਲਵੋ ਪ੍ਰੈਸ ਕਾਨਫਰੰਸ ਚ ਅਕਾਲੀ ਦਲ ਤੇ ਲਗਾਏ ਗਏ ਕੁਝ ਵੱਡੇ ਅਤੇ ਗੰਭੀਰ aarop ਤਾਮਿਲਨਾਡੂ ਦੇ ਵਿੱਚ ਸਟੇਟ ਦੀ ਕਾਰਪੋਰੇਸ਼ਨ 6000 ਦੇ ਲਗਭਗ ਠੇਕੇ ਨੇ ਤੇ ਆਮਦਨ ਉਹਦੀ ਇੱਕ ਸਾਲ ਦੀ 30000 ਕਰੋੜ ਰੁਪਏ ਰੇਟ ਬਿਲਕੁਲ ਆਪਣੇ ਵਾਲੇ ਨੇ ਆਮਦਨ ਸਟੇਟ ਦੀ ਸਟੇਟ ਦੇ ਐਕਸਚੈਕਰ ਨੂੰ ਕਰੀਬ ਕਰੀਬ 30000 ਕਰੋੜ ਰਹਿੰਦੀ ਹੈ 15% ਹਰ ਸਾਲ ਵਧਦੀ ਹੈ 15% ਹਰ ਸਾਲ ਵਧਦੀ ਹੈ ਇੰਪਲੋਇਮੈਂਟ ਉਹਨਾਂ ਠੇਕੇ ਤੇ ਸਰਕਾਰੀ ਬੰਦਿਆਂ ਦੀ ਇੰਪਲੋਇਮੈਂਟ ਕਰੀ 30000 30000 ਬੰਦਿਆਂ ਨੂੰ ਇੰਪਲੋਇਮੈਂਟ ਹੈ ਹੁਣ ਇਹਨੂੰ ਪੰਜਾਬ ਦੇ ਨਾਲ ਤੋਲੋ ਪੰਜਾਬ 'ਚ 12500 ਠੇਕੇ ਐ ਡਬਲ ਸ਼ਰਾਬ ਦੀ ਖਪਤ ਡਿਊਟੀ 12500 ਠੇਕੇ ਸ਼ਰਾਬ ਦੀ ਖਪਤ ਡਿਊਟੀ ਤੇ ਪੰਜਾਬ ਦੀ ਇਨਕਮ 5000 ਕਰੋੜ ਤੁਹਾਡਾ ਸਕੇਟਾ ਦੀ ਐਨਕਬ ਜਿੰਨਾ ਫਰਕ ਇੱਕ ਸਾਲ ਦਾ 25000 ਕਰੋੜ ਇਹ ਕਿਵੇਂ ਫਰਕ ਪੈ ਗਿਆ ਇਹ ਕਿਹਨੇ ਫਰਕ ਪਾਇਆ ਇਹ ਨਿੱਜੀ ਠੇਕੇ ਕੌਣ ਚਲਾਉਂਦਾ ਇਹ ਸਾਰੇ ਪੰਜਾਬ ਨੂੰ ਪਤਾ ਹੈ ਬਾਈ ਜੀ ਨਾਮ ਦੇ ਦਿੰਨਾ ਮਾਉਂਟ ਵਿਊ ਹੌਲੀਡੇ ਰਿਜ਼ੋਰਟ ਧਰਮਸਾਲਾ ਰਾਜ ਰਾਏ ਹੌਲੀਡੇ ਜੈਪੁਰ ਇਹ ਬੰਦ ਪਿਆ ਸੋਨੀ ਹੋਲਿਡੇ ਰੈਜ਼ਿਡੈਂਸ ਰਿਜ਼ੋਰਟ ਇਹ ਬੰਦ ਪਿਆ ਇਹ ਮਸੂਰੀ ਚ ਹੈ ਪਨਾਜੀ ਗੋਆ ਦੇ ਵਿੱਚ ਬੰਦ ਪਿਆ ਮਨਾਲੀ ਦੇ ਵਿੱਚ ਬੰਦ ਪਿਆ ਸਾਰੇ ਪੰਜਾਬ ਦੇ ਹੋਟਲ ਜਿੰਨੇ ਨੇ ਘਾਟਿਆਂ ਚ ਨੇ ਬੰਦ ਪਏ ਨੇ ਤੇ ਇਹਨਾਂ ਦੇ ਇੱਕ ਇੱਕ ਹੋਟਲ ਦੇ ਇੱਕ ਇੱਕ ਕਮਰੇ ਦਾ 40-40 ਹਜ਼ਾਰ ਕਰਜਾ ਸੌਰੀ ਕਿਰਾਇਆ ਤੇ ਨਾਲ 5-5 ਲੱਖ ਕਿਰਾਇਆ ਆ ਵੇਖ ਲਓ ਤੁਸੀਂ ਆ ਇੱਥੇ ਹੁਣ ਪਿੰਡ ਦੇ ਵਿੱਚ ਜਿਹੜਾ ਨਵਾਂ ਹੋਟਲ ਖੁੱਲਿਆ ਤੁਸੀਂ ਦੇਖੋ ਚੈੱਕ ਕਰੋ ਜਿਹੜੇ ਉੱਥੇ ਵਾਲੇ ਵੀ ਹੋਟਲ ਨੇ ਇਹਨਾਂ ਨੂੰ ਕਿਉਂ ਨਹੀਂ ਘਾਟੇ ਪਏ ਇਹ ਤੇ ਇਹਨਾਂ ਦੀ ਟੂਰਿਜ਼ਮ ਪਾਲਿਸੀ ਹੈ ਜੀ। ਇਹ 2007 ਦੇ ਵਿੱਚ ਸਰਦਾਰ ਬਾਦਲੂ ਦੀਆਂ 50 ਬੱਸਾਂ ਸੀ। ਦੋ ਟ੍ਰਾਂਸਪੋਰਟ ਕੰਪਨੀਆਂ ਸੀ। ਭਾਈ ਅੱਜ 10 ਸਾਲਾਂ 'ਚ 650 650 ਬੱਸਾਂ। 8 ਟ੍ਰਾਂਸਪੋਰਟ ਕੰਪਨੀਆਂ ਆ। ਪੰਜਾਬ ਰੋਡਵੇਸ ਤੇ ਪੰਜਾਬ ਦੀ ਜਿੰਨੀ ਟਰਾਂਸਪੋਰਟ ਹੈ ਉਹ ਸਾਰੀ 350 ਜਾਂ 400 ਕਰੋੜ ਦੇ ਘਾਟੇ ਚ ਹੈ ਜਿਹੜਾ ਟਾਈਮ ਟੇਬਲ ਬਣਦਾ ਬੱਸਾਂ ਦਾ ਜੋ ਪਤਾ ਕਰ ਲੋ ਜਦੋਂ ਟਾਈਮ ਟੇਬਲ ਬਣਦਾ ਹੈ ਇਹਨਾਂ ਦੇ ਚਹੀਤੇ ਉੱਥੇ ਬੈਠ ਕੇ ਟਾਈਮ ਟੇਬਲ ਬਣਾਉਗੇ ਇਹਨਾਂ ਦੀਆਂ ਬੱਸਾਂ 5-5 ਮਿੰਟ ਖੜਦੀਆਂ ਨੇ ਜਦ ਤੱਕ ਭਰਦੀਆਂ ਨਹੀਂ ਉਦ ਤੱਕ ਜਾਂਦੀਆਂ ਨਹੀਂ ਤੇ ਦੂਆਂ ਦੀਆਂ 15 ਸੈਕਿੰਡ ਨਹੀਂ ਖੜਨ ਦਿੰਦੇ ਉੱਥੇ ਜਾਓ ਪਤਾ ਕਰੋ ਕਿ ਕਿੰਨੀਆਂ ਕੰਪਨੀਆਂ ਨੇ ਇਹਨਾਂ ਨੇ ਜ਼ਬਰਨ ਖਰੀਦੀਆਂ ਨੇ ਮਾਦੋ ਕੇ ਟਰਾਂਸਪੋਰਟ ਸੰਦੀਪ ਟਰਾਂਸਪੋਰਟ ਜੇ ਪਤਾ ਕਰੋ ਤੁਹਾਨੂੰ ਆਪ ਨੂੰ ਦੱਸਣਗੇ ਲੋਕ ਦੁੱਖੜੇ ਰੋਣਗੇ ਕਿ ਭਾਈ ਹੁਣ ਤੇ ਇੰਨੇ ਪੈਸੇ ਮਿਲਦੇ ਆ ਕੱਲ ਨੂੰ ਇੰਨੇ ਵੀ ਨਹੀਂ ਮਿਲਣੇ ਪਠੰਡੇ ਦੇ ਵਿੱਚ ਜ਼ਮੀਨ ਖਰੀਦੀ ਗਈ ਆ ਡੰਪ ਤੇ ਲਈ ਮੰਡੀ ਖੁਰਦ ਪਿੰਡ ਜ਼ਮੀਨ ਖਰੀਦੀ 1 ਕਰੋੜ 59 ਲੱਖ ਦੀ ਤੇ 1 ਮਹੀਨੇ ਦੇ ਵਿੱਚ ਸਟੇਟ ਨੂੰ ਵਾਪਸ ਵੇਚਤੀ 5 ਕਰੋੜ 62 ਲੱਖ ਨਾਲ ਜੋੜ ਦਿਓ 80490 ਰੁਪਏ ਅੰਕੜਾ ਪੂਰਾ ਹੋ ਜਾਏ ਇਹ ਇੱਕ ਥਾਂ ਤੇ ਨਹੀਂ ਕੀਤਾ ਭਾਈ ਜੀ ਅਨੇਕਾਂ ਥਾਂ ਤੇ ਕੀਤਾ ਕਦੇ ਸੁਣਿਆ ਵੀ ਸਕੂਟਰਾਂ ਦੇ ਉੱਤੇ ਝੋਨਾ ਢੋਂਦਾ ਹੋਵੇ ਕੋਈ ਹੋਇਆ ਬਾਦੂ ਸਾਹਿਬ ਧੋਦੇ ਸਕੂਟਰਾਂ ਦੇ ਉੱਤੇ ਫਿੱਤੀ ਸ਼ਿੱਤ ਦੇ ਕੇ ਸਕੂਟਰਾਂ ਦੇ ਨੰਬਰ ਸਕੂਟਰਾਂ ਦੇ ਉੱਤੇ ਝੋਨਾ ਢੋਇਆ ਗਿਆ ਆ ਵੇਖ ਲੋ 32000 ਕਰੋੜ ਰੁਪਏ ਦਾ ਇੱਕ ਸਾਲ ਦਾ ਫੂਨ ਸਪਲਾਈ ਮਹਿਕਮੇ ਦਾ ਘਪਲਾ ਤੁਸੀਂ ਆਪ ਸਾਰਿਆਂ ਨੇ ਪੜਿਆ ਮਤਲਬ ਜਿਹੜਾ ਸੌਫਟ ਲੋਨ ਲਿੱਤਾ ਗਿਆ ਫੂਨ ਸਪਲਾਈ ਮਹਿਕਮੇ ਵੱਲੋਂ ਉਹਦਾ ਮਤਲਬ ਇਹ ਹੈ ਜੇ ਪੰਜਾਬ ਸਰਕਾਰ ਉਹ ਪੈਸੇ ਮੋੜਦੀ ਨਹੀਂ ਤੇ ਪੰਜਾਬ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਦੀ ਕੁੜਕੀ ਹੋਊ ਚਲੋ ਮਾਲੂ ਸਾਬ ਸਰਕਾਰ ਚਾਇਸੀ 44 44000 ਕਰੋੜ ਰੁਪਏ ਦਾ ਕਰਜ਼ਾ ਸੀ ਪੰਜਾਬ ਸਰਕਾਰ ਸਿਰ ਇਸ ਸਮੇਂ 188000 ਕਰੋੜ ਰੁਪਏ ਦਾ ਕਰਜ਼ਾ ਜੇ ਬੋਰਡਾਂ ਤੇ ਨਿਗਮਾਂ ਜਿਹੜੀਆਂ ਬੋਰਡਾਂ ਦੀਆਂ ਬਿਲਡਿੰਗਾਂ ਨਿਗਮਾਂ ਦੀਆਂ ਬਿਲਡਿੰਗਾਂ ਜਿਹੜੀਆਂ ਗਿਰਵੀ ਰੱਖੀਆਂ ਹੋਈਆਂ ਨੇ ਉਹ ਕਰਜ਼ਾ ਵੀ ਸ਼ਾਮਲ ਕਰ ਲਈਏ ਤੇ ਕਰਜ਼ਾ 3 ਲੱਖ ਕਰੋੜ ਰੁਪਏ ਬਣ ਜਾਂਦਾ ਬਾਈ ਜੀ ਹੁਣ ਅਸੀਂ ਕਰਜ਼ਾ ਲੈ ਰਹੇ ਹਾਂ ਕਰਜ਼ਾ ਮੋੜਨ ਲਈ ਅਖੀਰ 'ਚ ਨਵਜੋਤ ਸਿੰਘ ਸਿੱਧੂ ਨੇ ਆਪਣਾ ਉਹ ਦੁੱਖੜਾ ਵੀ ਸਭ ਨੂੰ ਸੁਣਾਇਆ ਜਦੋਂ ਉਹ ਪੰਜਾਬ ਦੇ ਭਲੇ ਲਈ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਕੋਲ ਅਕਾਲੀ ਜਲਤੋ ਵਕ ਹੋਣ ਲਈ ਗੋਹਾਰ ਲਗਾਉਣ ਗਏ ਸਨ ਸਿੱਧੂ ਮੁਤਾਬਕ ਉਹਨਾਂ ਦੀ ਇੱਕ ਨਾ ਸੁਣੀ ਗਈ ਚੰਡੀਗੜ੍ਹ ਤੋਂ ਮਰਮੋਹਨ ਸਿੰਘ ਜਗਬਾਣੀ ਟੀਵੀ